ਓ ਯਾਰ, ਮੈਨੂੰ ਕੁੱਟਣ ਡਈ ਆ।
ਮੰਨਦਾ ਨਹੀਂ, ਮੈਂ ਲੈ ਜਾਨਾ ਵਾਂ, ਐਵੇਂ ਕਿਸੇ ਨੂੰ ਲੈ ਬਹੂੰਗਾ ਈ ਉਹ ਕੋਈ ਨਾ ਪੰਗਾ ਹੋਏ। ਰੋਜਾ ਮੈਂ ਖੜਦਾ ਵਾਂ, ਕਹਿੰਦੇ ਰੋਜਾ ਮੈਂ ਆਉਣਾ ਇੱਕ ਮਿੰਟ, ਮੈਂ ਮਗਰ ਫੜਦਾ, ਚੱਲ ਮਗਰ ਬਹਿਨਾ ਇੱਕ ਮਿੰਟ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਸਾਡੇ ਘਰੇ ਬਣ ਰਹੇ ਨੇ ਮਾਲ ਪੂੜੇ। ਤੇ ਨਾਲੇ ਦੂਸਰੀ ਗੱਲ, ਤੁਹਾਨੂੰ ਸਾਰਿਆਂ ਜਾਣਿਆਂ ਦੇ ਬਹੁਤ ਜ਼ਿਆਦਾ ਕਮੈਂਟ ਆ ਰਹੇ ਵੀ ਕਿਰਨ ਦੀਦੀ ਹੁਣਾਂ ਨੂੰ ਤੁਸੀਂ ਪੰਜੀਰੀ ਨਹੀਂ ਦਿੱਤੀ, ਤੁਸੀਂ ਇੱਦਾਂ, ਤੁਸੀਂ ਬੜਾ ਮਾੜਾ ਚੰਗਾ ਬੋਲਣ ਡੇ ਲੋਕ। ਭਰਾਵਾ, ਪੰਜੀਰੀ ਮੇਰੀਆਂ ਭੈਣਾਂ ਤੇ ਮੇਰੇ ਭਰਾ ਜਿਹੜੇ ਵੀ, ਪੰਜੀਰੀ ਇਸ ਕਰਕੇ ਆਪਾਂ ਨਹੀਂ ਦਿੱਤੀ ਕਿਉਂਕਿ ਅਜੇ ਗਰਮੀ ਬਹੁਤ ਜ਼ਿਆਦਾ ਆ। ਆਖਣ ਡੇ ਵੀ ਕਿਰਨ ਦੀਦੀ ਨੇ ਖੁਦ ਹੀ ਕਿਹਾ, ਹੋਰ ਵੀ ਇੱਕ ਦੋ ਜਣਿਆਂ ਨੇ ਆਪਾਂ ਪੁੱਛਿਆ, ਉਹਨਾਂ ਦੀ ਮੰਮੀ ਨੂੰ ਪੁੱਛਿਆ, ਉਹ ਕਹਿੰਦੇ ਜੇ ਗਰਮੀ ਬੜੀ, ਥੋੜ੍ਹਾ ਟਾਈਮ ਰੁਕ ਜਾਓ, ਕਿਉਂਕਿ ਤੁਹਾਨੂੰ ਪਤਾ ਤਾਂ ਹੈਗਾ ਗਰਮੀ ਤੇ ਅੱਗ ਦੀ ਵਰਨ ਡਈ ਤੇ ਇਹੋ ਜਿਹੀ ਪੰਜੀਰੀ ਖਾ ਕੇ ਤੇ ਉੱਦਾਂ ਬੰਦਾ ਬੇਹੋਸ਼ ਹੋ ਕੇ ਡਿੱਗ ਪਊਗਾ। ਠੀਕ ਨੀ ਗੱਲ? ਤੇ ਹੁਣ ਆਪਣਾ ਆਹ ਦਿਨ ਬਰਸਾਤੀ ਜਿਹਾ ਮੌਸਮ ਹੋਇਆ ਵਾ, ਹੁਣ ਦੋ ਚੌਂ ਦਿਨਾਂ ਤੱਕ ਦੇਖਦੇ ਦਿੰਦੇ ਆ ਫਿਰ। ਤੇ ਇੰਨੀ ਟੈਨਸ਼ਨ ਨਾ ਲਓ, ਕੋਈ ਚਿੰਤਾ ਵਾਲੀ ਗੱਲ ਨਹੀਂ ਹੈਗੀ। ਜਿਹੜੇ ਕਾਰ ਵਿਹਾਰ ਬਣਦਾ ਉਹ ਤੇ ਕਰਨੇ ਹੀ ਆ ਭਾਈ, ਇੱਦਾਂ ਦੀ ਗੱਲ ਨਹੀਂ ਹੈਗੀ ਵੀ ਵਿਆਹ ਤੀ ਆ ਤੇ ਨਹੀਂ ਇਹ ਕਾਰ ਵਿਹਾਰ ਨਹੀਂ ਕਰਨੇ। ਜਿਹੜੇ ਬਣਦੇ ਆ, ਜੋ ਦੇਣਾ ਬਣਦਾ ਦੇਵਾਂਗੇ ਉਹਨੂੰ। ਲੈ, ਇਹ ਕਰਾਉਣ ਡਈ। ਅੱਜ ਸਾਡੇ ਘਰੇ ਬਣਦੇ ਨੇ ਮਾਲ ਪੂੜੇ, ਖੀਰ ਬਣ ਗਈ ਹੈ ਤੇ ਹੁਣ ਪੂੜੇ ਜਿਹੜੇ ਉਹ ਰੈਡੀ ਹੋ ਰਹੇ ਨੇ ਬਸ। ਵੇਲਾ ਤੂੰ ਕੱਲ ਕਿਹਾ ਸੀ ਤੇ ਅੱਜ ਰੈਡੀ ਹੋ ਗਏ ਕਿ ਨਹੀਂ? ਖੀਰ ਠੰਡੀ ਹੋਣ ਵਾਸਤੇ ਰੱਖੀ ਹੈ, ਮਲਾਈ ਜੀ ਬੜੀ ਆ ਗਈ ਹੈ, ਇਹਨੂੰ ਹਿਲਾ ਯਾਰ ਇਹਨੂੰ ਚੰਗੀ ਤਰ੍ਹਾਂ। ਆ ਜਾਓ, ਆ ਜਾਓ, ਆ ਜਾਓ ਗੁਆਂਢੀਓ, ਖਾ ਲਓ। ਇੱਧਰ ਬਣ ਗਏ। ਹਾਂ, ਹੁਣ ਸਹੀ ਬਣਦੇ, ਬਹੁਤ ਵਧੀਆ, ਫਸਟ ਕਲਾਸ।
ਸਹੀ ਹੈ ਨਾ?
ਹਾਂ, ਵਧੀਆ।
ਮੈਂ ਤਵਾ ਹੀ ਬਦਲ
ਆ ਇਹ ਆ ਵਾ ਘਿਓ ਆ ਕਿ ਤੇਲ ਆ?
ਤੇਲ ਸਰੋਂ।
ਅੱਛਾ, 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 ਠੀਕ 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 ਠੀਕ। ਕੱਲ ਕਹਿਣ ਡਈ ਨਾਲ ਦੀ, ਕਹਿੰਦੀ ਬਣਾਉਣੇ, ਮੈਂ ਕਿਹਾ ਚਲੋ।
ਕੋਈ ਗੱਲ ਨਹੀਂ, ਫਿਰ ਕੀ ਹੈ? ਬੱਚਿਆਂ ਨੂੰ ਕਿਉਂ ਤਰਸਾਉਣਾ?
ਹਾਂ, ਤੇ ਬਸ ਬੜਾ ਨਹੀਂ ਤਾਂ ਕਈ ਵਾਰੀ ਨਾ ਮੈਂ ਤੇ ਮੰਮੀ ਬਣਾਉਂਦੇ ਹੁੰਦੇ ਫਿਰ।
ਹਾਂ, ਠੀਕ ਹੈ।
ਤੁਸੀਂ ਕਰਨਾ ਗੱਲ ਗੱਤੇ ਨਾਲ?
ਹਾਂ।
ਆਹੋ, ਪਹਿਲਾਂ ਕਰਦੇ ਹੁੰਦੇ ਨਾ ਉਹਦੇ ਨਾਲ, ਪੱਤੇ ਨਾਲ ਕਰਦੇ।
ਪੱਤੇ ਪੱਤੇ ਲੈ ਕੇ।
ਪਿੱਪਲ ਬੋਹੜ ਦੇ ਪੱਤੇ ਲੈਣੇ ਹਨਾ?
ਹਾਂ, ਉਹਦੇ ਪੱਤੇ ਲੈ ਲੈਣੇ। ਪਿੱਪਲ ਦੇ, ਜਾਮਣ ਦੇ ਹੋ ਜਾਣੇ ਵੱਡੇ ਵੱਡੇ ਚੌੜੇ ਚੌੜੇ ਪੱਤੇ ਜਿਹੜੇ ਲੈ ਕੇ ਨਾ, ਉਹਨੂੰ ਧੋ ਕੇ ਬੜੇ ਸੋਹਣੇ ਸਾਫ਼ ਕਰਕੇ ਰੱਖ ਕੇ।
ਹੁਣ ਤਾਂ ਕਈਆਂ ਨੂੰ ਬਣਾਉਣੇ ਵੀ ਨਹੀਂ ਆਉਂਦੇ ਤੇ।
ਨਾ, ਹੁਣ ਨਹੀਂ ਆਉਂਦੇ ਕਈਆਂ ਨੂੰ।
ਹਨਾ, ਅਸਲ ਲੋਕੀ ਹੁਣ ਮੁੱਲ ਲਿਆ ਕੇ ਨਾ, ਮੁੱਲ ਵੀ ਮਿਲ ਜਾਂਦੇ ਨੇ ਹੁਣ ਬਣੇ ਪੱਤਰੇ।
ਹਾਲੇ ਤੀਕ ਤਾਂ ਕਈਆਂ ਵਹੁਟੀਆਂ ਨੂੰ ਰੋਟੀ ਨਹੀਂ ਬਣਾਉਣੀ ਆਉਂਦੀ।
ਹਾਂ, ਨਹੀਂ ਆਉਂਦੀ, ਨਹੀਂ ਆਉਂਦੀ, ਸਹੀ ਗੱਲ।
ਆਹੋ, ਹੁਣ ਜਿਸ ਤਰ੍ਹਾਂ ਦਾ ਅੱਜ ਕੱਲ੍ਹ ਸਗੋਂ ਆਂਹਦੇ ਨੇ ਨਾ ਮਾਡਲ ਜ਼ਮਾਨਾ ਮਾਡਲ, ਤੇ ਮਾਡਲ ਨੂੰ ਆਉਂਦੇ ਵੀ ਹਜੇ ਵੀ ਕੁਛ ਨਹੀਂ ਕਈ ਆਉਂਦੀਆਂ ਹੈਗੀਆਂ।
ਹਾਂ, ਨਹੀਂ ਆਉਂਦੀ।
ਨਹੀਂ ਕੰਮ ਕਰ ਸਕਦੀਆਂ।
ਨਾ ਨਾ, ਕਰਦੀਆਂ ਹੀ ਨਹੀਂ ਗੀਆਂ।
ਅਸੀਂ ਤੇ ਫਿਰ ਵੀ ਆਪਣੀਆਂ ਸੱਸਾਂ ਕੋਲ ਸਿੱਖਿਆ ਵਾ, ਹਨਾ।
ਹੋਰ।
ਸਹੀ ਗੱਲ। ਇਹ ਚੱਕੋ, ਆ ਗਏ ਮਾਲ ਪੂੜੇ। ਹਾਂ।
ਯਾਰ ਕੀ ਕਰਨੇ, ਮੰਮੀ ਨੇ ਬੜਾ ਸਤਾਇਆ ਸੱਚੀ ਗੱਲ। ਏਦਾਂ ਲੈ ਜਾਓ ਯਾਰ। ਲੈ, ਇਹ 'ਚ ਕੀ ਪਾ ਲਿਆ ਹੁਣ ਡੋਲੂ 'ਚ? ਲੈ, ਉਹ ਡੱਬਾ ਵੀ ਲੈ ਗਈ। ਲੈ, ਲਿਫਾਫਾ ਖਾਲੀ ਵੀ ਲੈ ਗਈ। ਲੈ, ਲਿਫਾਫਾ ਤਾਂ ਦੇ ਜਾ। ਮੇਰਾ ਲਿਫਾਫਾ। ਡੈਡੀ ਤੇ ਮੰਮੀ ਚੱਲੇ ਕਿਰਨ ਦੀਦੀ ਵੱਲ, ਮਾਲ ਪੂੜੇ ਬਣਾਏ ਤੇ ਉਹ ਮੈਂ ਕਿਹਾ ਦੇ ਆਓ, ਤੇ ਨਾਲ ਡੱਬਾ ਕਿਸੇ ਨੂੰ ਦੇਣਾ ਸੀਗਾ ਮਠਿਆਈ ਦਾ, ਉਹ ਰਹਿੰਦਾ ਦੇਣ ਵਾਲਾ, ਉਹ ਦੇ ਆਉਣਗੇ। ਡੋਲੂ ਚ ਪਾਏ ਮਾਲ ਪੂੜੇ, ਹੱਦ ਹੀ ਹੋ ਗਈ ਆ ਓਏ।
ਉਹਨਾਂ ਦਾ ਡੋਲੂ ਨਹੀਂ।
ਆਹੋ, ਮੈਨੂੰ ਪਤਾ ਹੈ ਡੋਲੂ ਤੋਂ। ਆਹ ਸੱਚ, ਚੱਲ ਫਿਰ ਠੀਕ ਹੈ ਕਿ ਮੈਂ ਆਖਣਾ ਸਪੈਸ਼ਲ ਡੋਲੂ ਚ ਪਾਏ, ਮੈਂ ਉਹਦੇ ਪੌਣੇ ਚ ਲਪੇਟਣੇ ਹੈਗੇ। ਠੀਕ।
ਪੌਣੇ ਚ ਨਹੀਂ ਲਪੇਟੇ।
ਓਕੇ ਜੀ, ਸਤਿ ਸ੍ਰੀ ਅਕਾਲ ਜੀ। ਸੁੱਤੀ ਆ ਹਰਗੁਣ, ਇਹਨੇ ਠਾਲਣਾ ਹੀ ਡੈਡੀ ਨੇ ਬਸ। ਲੌਕ ਲੱਗਾ ਵਾ, ਜਾਓ ਭਰਾ ਜਾਓ। ਮੰਨਦਾ ਨਹੀਂ, ਮੈਂ ਲੈ ਜਾਨਾ ਵਾਂ, ਮੈਂ ਕਿਸੇ ਨੂੰ ਲੈ ਬਹੂੰਗਾ ਈ, ਉਹ ਕੋਈ ਨਾ ਪੰਗਾ ਹੋਏ। ਰੋਜ਼ ਮੈਂ ਖੜਦਾ ਵਾਂ। ਉਹ ਵੇਖ ਲੈ, ਇਹਨੂੰ ਲੈ ਬਹਿਣਾ ਡੈਡੀ ਨੇ ਕਿਸੇ ਨੂੰ। ਉਹ ਭਰਾਵਾ ਰਹਿਣ ਦੇ, ਰੁਕ ਜਾ, ਮੈਂ ਆਉਣਾ ਇੱਕ ਮਿੰਟ। ਮੈਂ ਮਗਰ ਫੜਦਾ, ਚੱਲ ਮਗਰ ਬਹਿਨਾ ਇੱਕ ਮਿੰਟ। ਆਹ, ਐਵੇਂ ਕਿਸੇ ਨੂੰ ਲੈ ਬਹੂੰਗਾ ਕਦੇ। ਆਹ। ਹੱਥ ਮਾਰ ਕੇ ਡਾਂਸ ਕਰੋ ਨਾ, ਹੱਥ ਮਾਰ ਕੇ। ਕਾਕੇ, ਖਾ ਲੋ। ਕਾਕੇ, ਕਾਕੇ ਕਿੱਥੇ ਚਲਿਆ ਏ? ਹੁਣ ਨਹੀਂ ਉਹ ਭਾਜੀ ਵੀ ਨਹੀਂ ਕਦੀ ਆਇਆ ਨਾ, ਨਹੀਂ ਤੇ ਵਧੀਆ ਨੇਚਰ ਉਹਦਾ ਵਿਚਾਰੇ ਦਾ, ਮੇਰੇ ਨਾਲ ਗੱਲ ਹੋਈ, ਉਹ ਜਿਹੜਾ ਬੋਲਦਾ ਹੁੰਦਾ ਕਾਕੇ, ਹੈ ਨਾ, ਵਧੀਆ ਨਾ ਸੁਭਾਅ। ਤੇ ਖਾ ਲਾ ਫਿਰ ਹੁਣ। ਮੰਮੀ ਵਾਹ ਰਹੇ ਹਰਗੁਣ ਦਾ ਸਿਰ। ਇਹ ਕਰਦਾ? ਡੋਲਤਾ ਹੈ? ਹਾਂ। ਆਰੇ ਲਾਇਆ ਤਾਂ ਡੈਡੀ ਪਾਉਣ ਡੇ, ਓਦਾਂ ਸਿਰ ਨਹੀਂ ਵਗਾਉਂਦੀ ਵੀ।
ਉਹ ਹੱਥ ਫੇਰ, ਇੱਥੇ ਹੱਥ ਫੇਰ ਪਹਿਲਾਂ, ਇੱਥੇ ਹੱਥ ਫੇਰ।
ਹਾਂਜੀ, ਸਾਰੇ ਜਾਣੇ ਕਹਿਣ ਡੇ ਹਰਗੁਣ ਨੂੰ ਰਵਾਇਆ ਨਾ ਕਰੋ। ਉਹ ਵੇਖ ਲਓ ਪੁੱਠੇ ਕੰਮ। ਇੱਧਰ ਫੜਾਓ ਮੈਨੂੰ, ਮੈਨੂੰ ਦੇ ਦਿਓ, ਉਹ ਪਾਪਾ ਨੂੰ ਦੇ ਦਿਓ। ਇੱਧਰ, ਇੱਧਰ ਦੇ ਦਿਓ ਪਾਪਾ ਨੂੰ। ਆ ਫੜੀਂ ਯਾਰ, ਇੱਧਰ ਪਾਪਾ ਨੂੰ ਦਿਓ। ਆ ਵੇਖ ਲਓ ਹੁਣ ਕੁੱਟ ਖਾਣ ਵਾਲਾ ਕੰਮ, ਮੈਂ ਪਿਆਰ ਨਾਲ ਕਹਿਣ ਡਿਆ ਇਹਨੂੰ। ਇੱਧਰ ਆਹ ਦੇ ਦਿਓ। ਹੱਟ। ਆਹ ਦੇ ਦੇ, ਮਾਰਨਾ ਫਿਰ ਮੈਂ ਹੁਣ। ਆਹ ਕਿੱਥੋਂ? ਉਹ ਡੈਡੀ, ਉਹ ਸਾਰਾ ਮੂੰਹ ਚ ਪਾਉਣ ਡਈ ਆ, ਦੇ ਦੇ ਇੱਧਰ। ਇਹ ਪਾਪਾ, ਦਾਦਾ ਨੂੰ ਦੇ ਦਿਓ, ਦਾਦਾ ਨੂੰ ਦੇ ਦਿਓ। ਦਾਦਾ, ਆਹ ਲੈ ਲਓ। ਚੱਲ ਵੀ, ਇਹਨੂੰ ਨਾ ਹੀ ਲਾਓ ਡੈਡੀ ਜੀ, ਇਹਨੇ ਫੇਰ ਲਾਹ ਲੈਣਾ ਹੈ, ਸੁੱਟ ਦੋ ਪਰਾਂ। ਇਹ ਪਾ ਲੈਂਦੀ ਮੂੰਹ ਚ। ਚੱਲ, ਬਾਏ। ਉਹ ਲੈ ਲਓ, ਉਹ ਵੇ, ਉਹ ਚੱਲਦਾ। ਇਹ ਚੱਲਦਾ ਜਹਾਜ਼। ਉਹ ਗੰਦਾ ਸੀ, ਉਹ ਗੰਦਾ ਸੁੱਟਤਾ ਮੈਂ। ਆਹ ਤਾਂ ਸੋਹਣਾ ਜਹਾਜ਼ੂ। ਚਲਾਓ ਇਹਨੂੰ। ਚਲਾ ਦਈਏ? ਆਹ ਲੱਗਾ ਚੱਲਣ, ਵੇਖੀਂ ਹੁਣ। ਖਰਾਬ ਕਰਤਾ, ਮਾੜਾ ਮੋਟਾ ਚੱਲਦਾ ਏ। ਚੱਲ ਗਿਆ, ਚੱਲ ਗਿਆ, ਚੱਲ ਗਿਆ, ਚੱਲ ਗਿਆ। ਫੜ ਕੇ ਲਿਆਓ, ਲਿਆਓ, ਫੜ ਕੇ ਲਿਆ ਨਾ। ਜਾ ਭੱਜ ਕੇ ਜਾ। ਦੇਖੋ, ਉੱਥੇ ਮਾਰਦੀ ਉਹ ਚੁੱਕ ਕੇ, ਵੇਖ ਕਿੱਦਾਂ ਸੁੱਟਦੀ ਮੇਰੇ ਵੱਲ ਨੂੰ।
ਕੁੱਟ ਇੰਨੀ ਪੈਣੀ ਨਾ, ਕਿਸੇ ਨੇ ਨਹੀਂ ਬਚਾਉਣਾ, ਵੇਖੀਂ ਫਿਰ। ਤੋੜ ਦੇ, ਤੋੜ ਦੇ ਸਭ ਕੁਝ। ਓ ਆਏ ਓਏ, ਆਏ ਓਏ, ਵੇ ਉਹ ਤੇਰੀ, ਵੇਖ ਉਹ ਕਿੱਡੀ ਖਿੱਚ ਕੇ ਮਾਰਦੀ ਆ। ਤੈਨੂੰ ਫਿਰ ਮੇਰਾ ਪਤਾ ਕਿ ਨਹੀਂ ਫਿਰ? ਮੈਂ ਫਿਰ ਕਿੱਦਾਂ ਮਾਰਦਾ ਖਲਿਆ ਮੈਂ ਤੇ। ਚੱਲ ਆ ਜੱਜ ਚੱਲਿਆ, ਫੜ ਕੇ ਲਿਆ ਜਾ। ਜਾਜੂ, ਜਾਜੂ ਨੂੰ ਫੜ ਕੇ ਲਿਆਓ। ਲੈ ਆਓ, ਲੈ। ਪਰ ਪੁਰ ਤੋੜ ਤਾਂ ਲਿਆ ਦੇਣਾ ਆ ਪਰ।
ਓ ਯਾਰ, ਮੈਨੂੰ ਕੁੱਟਣ ਡਈ ਆ। ਬੋਲਦੇ ਨਹੀਂ।
ਚੱਲ ਜਾ, ਜਾ ਉਧਰ, ਉਧਰ ਜਾ ਨਾ ਫਿਰ, ਉਹ ਜਹਾਜ਼ ਫੜ ਕੇ ਲਿਆ ਜਾਜੂ, ਜਾ ਫੜ ਕੇ ਲਿਆ ਵੀ ਜਾ, ਜਾ ਜਹਾਜ਼ ਫੜ ਕੇ ਲਿਆਓ, ਜਾਓ। ਏਦਾਂ ਕਰਦੇ ਰਹੇ ਤੇ ਫਿਰ ਖੁਸ਼ ਰਹਿੰਦੀ ਹੈ। ਓਏ ਓਏ, ਦਾਦੀ ਨੇ ਵੇਖਿਆ ਨਹੀਂ, ਓਏ ਓਏ, ਵੇਖਿਆ ਨਹੀਂ ਦਾਦੀ ਨੇ, ਵੇਖਿਆ ਨਹੀਂ ਦਾਦੀ ਨੇ, ਹੁਣ ਵੇਖਿਆ ਈ। ਹੁਣ ਕਿੱਧਰ ਨੂੰ ਚੱਲੇ ਜੀ ਗੁਲਾਬੀ ਪੱਗ ਬੰਨ੍ਹ ਕੇ ਸਰਦਾਰ ਜੀ? ਹੈਂ?
ਉੱਥੇ ਇਵੇਂ ਤੂੰ ਲੜਨਾ ਉੱਥੇ ਜਾ।
ਭਾਵੇਂ ਸੱਪ ਭਾਵੇਂ ਲੜਾ ਲੇ ਤੇ ਸੱਪ ਬੜੇ ਘੁੰਮਦੇ।
ਤੇ ਫਿਰ ਕਿਉਂ ਜਾਂਦੇ ਜੇ ਉੱਥੇ ਨਾ?
ਕਿਉਂ ਜਾਈਦਾ ਆਪਣੇ ਘਰ, ਕੀ ਕਰਨ ਜਾਈਦਾ ਆਪਣੇ ਘਰ?
ਐਨ ਸੱਪ ਲੜਾਉਣਾ ਈ ਮੰਮੀ ਇਹਨੇ।
ਘਰੋਂ ਨਿਕਲ ਆਏ, ਕਹਿੰਦੇ ਚੱਲ ਚੱਲੀਏ ਉਧਰ ਨੂੰ, ਵੇਖ ਆਵੀਂ ਪਲਾਟ। ਮੈਂ ਕਿਹਾ ਦੱਸ ਉੱਥੇ ਵੇਖਿਆ ਨਹੀਂ, ਇੱਥੇ ਵੇਖਿਆ।
ਐਵੇਂ ਐਵੇਂ ਕੁਛ ਲੱਗਦਾ ਮੈਂ ਕਿਸੇ ਦਿਨ ਆ ਵੀ ਭਿੰਡੀਆਂ ਦੇ ਬੂਟੇ ਹੇਠੋਂ ਵੱਢ ਲੈਣ, ਵੇਖੀਂ ਦਾਤਰੀ ਦੇ। ਵੇਖੀਂ ਵੱਢ ਦੇਣੇ, ਹੋਰ ਕੀ ਕਰ ਦੇਣੇ, ਵੱਢ ਟੁੱਕ ਸਭ ਗੰਦ ਪਾਇਆ ਉੱਥੇ ਕਿੱਦਾਂ। ਉਹ ਅਗਲਿਆਂ ਦੇ ਘਰ ਕੀੜੀਆਂ ਜਾਂਦੀਆਂ ਸਾਹਮਣੇ ਦੇ ਘਰੇ, ਕਹਿ ਨਹੀਂ ਸਕਦੇ ਵਿਚਾਰੇ। ਮੈਂ ਤਾਂ ਰਾਜੂ ਜਾਣ ਡਿਆ ਲੈਣ ਵਾਸਤੇ ਸਬਜ਼ੀ। ਮੈਂ ਸਬਜ਼ੀ ਲਈ ਆ, ਰਾਜੂ ਦਾ ਵਾਧਾ ਲੈ ਲਈ ਆਪਾਂ। ਆਇਆ ਸੀ ਘਰੇ, ਲਵਲੀ ਘਰੇ ਆ, ਇਹ ਸੂਟ ਸਾਟ ਸਵਾਉਣ ਵਾਸਤੇ ਆਏ ਸੀ ਲਾਗੇ ਕਿਤੇ ਲਵਲੀ ਦੇ। ਮੈਂ ਕਿਹਾ ਆ ਜਾਓ। ਹੁਣ ਜਾਣ ਡੇ ਆ। ਆਪਣੇ ਬਟਾਲੇ 'ਚ ਗੋਲੀ ਬੜੀ ਚੱਲਣ ਡਈ ਏ ਤੇ ਗੋਲੀ ਚੱਲ ਗਈ ਆ, ਸਿੰਬਲ ਚੌਂਕ ਗੋਲੀ ਚੱਲ ਗਈ ਆਪਣੇ। ਲੈ ਮੈਂ ਲਿਸ਼ਕਣ ਡਈ ਜਿੱਦਾਂ ਭਾਵੇਂ ਤੇਲ ਲਾਇਆ ਹੁੰਦਾ।
ਲਾਈ ਹੋਣਾ।
ਅੱਛਾ ਅੱਛਾ, ਤਾਜੀ ਧੋ ਧਾ ਕੇ ਨਾ ਵਾਸ਼ ਕਰਕੇ ਲਾਤੀ ਫਿਰ। ਠੀਕ ਆ, ਆਹ ਕਰਦੇ ਯਾਰ ਫਲੀਆਂ। ਹੋਰ ਕਰੀਏ ਮਾਸਾ। ਇਹ ਲੈ ਵੀ ਸ਼ੇਰਾ, ਅੱਜ ਤੇ ਆਪੇ ਕਰ ਲਈਏ। ਕਿੰਨੀਆਂ ਕਰੀਏ? ਕਿਲੋ? ਕਿਲੋ ਲੈ ਲਈਏ, ਕਿਲੋ ਹੀ। ਐਵੇਂ ਥੋੜ੍ਹੀਆਂ ਜਿਹੀਆਂ ਹੋਰ ਪਾ ਲਈਏ। ਇਹ ਲੈ ਚੱਲ। ਕਿੱਦਾਂ, ਨਹੀਂ ਬਣੀ ਗੱਲ ਅਜੇ ਵੀ? ਨਹੀਂ ਬਣੀ ਗੱਲ ਅਜੇ। ਇਹ ਡੈਰੀ ਨੂੰ ਘੱਲ। ਉਹ ਵੀਡੀਓ ਵੇਖੀ ਨੀ, ਡੈਰੀ ਨੂੰ ਘੱਲ। ਇੱਥੇ ਭਾਂਡੇ ਧੋਈ ਜਾਨੀ ਆ। ਉਹ ਕਰਦੇ ਕਿਲੋ। ਅਸੀਂ ਲੈਂਦੀਆਂ ਫਲੀਆਂ ਤੇ ਅੱਜ ਮੈਂ ਫਲੀਆਂ ਬਣਾਉਣੀਆਂ ਤੇ ਆਲੂ ਪਾ ਕੇ। ਆਹ ਬੜਾ ਸੁਣਦੀ ਹੈ।
ਇਹਦਾ ਫੇਵਰੇਟ ਆ।
ਹਾਂ। ਬਿੱਲੀ ਨੇ ਬੋਲਾ ਮਿਆਉ। ਕਿੱਡੀ ਰੀਝ ਨਾਲ ਵੇਖਣ ਡਈ। ਹਰਗੁਣ ਵੇਖੋ ਕਿੱਦਾਂ ਵੇਖੇ ਸੜਕ ਤੇ ਭੱਜਣ ਡਈ, ਮੰਮੀ ਵਿਚਾਰੀ ਨਾਲ ਨਾਲ ਮਗਰ ਮਗਰ। ਆਹ ਜਾਂਦੀ ਓਏ, ਕਿੱਥੇ ਚਲ ਗਈ ਆ। ਆਹ ਆਉਂਦੀ। ਆ ਜਾ, ਆ ਜਾ, ਆ ਜਾ ਭੱਜ ਕੇ। ਆ ਗਿਆ ਨੀ ਬਾਊ ਮੇਰਾ, ਆ ਗਿਆ ਈ। ਆ ਜਾ, ਆ ਜਾ। ਆ ਗਿਆ ਈ ਨੀ, ਆ ਗਿਆ ਈ। ਕਿੱਥੇ ਗਿਆ ਫਿਰਨ, ਕਿੱਥੇ ਗਿਆ? ਆ ਡਾਕਟਰ ਨੂੰ ਕਹ ਦਾਈ ਦੋ। ਕਹ ਦਾਈ।
ਦਾਈ ਨੇ।
ਕਹ ਦਾਈ। ਕਹ ਦਾਈ ਦੋ।
ਕਿ ਦਾਈ ਦੋ।
ਦਾਈ ਕੋ, ਕਹ ਦਾਈ, ਕਹ ਦਾਈ ਦੇ।
ਜਾ ਅੰਕਲ ਨੂੰ ਇੱਕ ਬੱਫਾ ਪਾ ਦੋ। ਅੰਕਲ ਨੇ ਨਹੀਂ ਪਿਆਉਣੀ।
ਇਹਦੇ ਕਹ ਮੰਮਾ। ਚੱਲ, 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 ਆਵਾਜ਼ ਦੇ। ਕਹ ਮੰਮਾ। ਆ ਮੰਮੀ ਲੈ ਆਈ ਚੁੱਕ ਕੇ ਸ਼ੋਸ਼ਾ ਬਾਜੀ ਜਿਹਾ।
ਮੈਂ ਲਿਆਂਦੀ ਆ? ਲਿਆਂਦੀ ਤੇ ਆਪ ਹੀ ਤੂੰ।
ਉਹ ਮੱਖਣ ਕੱਢਣ ਡਈ। ਦੋ ਵਾਰੀ ਆਪਣੇ ਕੱਪੜੇ ਲਿੰਬ ਕੇ ਬਹਿ ਗਈ ਦੱਸ ਮਾਤਾ।
ਕੱਪੜੇ ਮੈਂ ਲਿੰਬੇ, ਤੂੰ ਪਾਇਆ ਉਹਦੇ ਉੱਤੇ ਜ਼ੋਰ ਚ ਲੈ ਦੇ।
ਬਾਹਰ ਹੀ ਚਲਾਤੀ ਉਹ ਸਭ, ਮੈਂ ਕਹਿਣਾ ਗੋਡੇ ਗਿੱਟੇ ਲਿੰਬ ਲਏ ਮੰਮੀ।
ਦੱਸ ਲਾ, ਮੇਰਾ ਨਾਂ ਕਿੱਦਾਂ ਲਾਈ ਜਾਂਦਾ।
99 ਚ ਹੁਣ 100 ਰੁਪਏ ਦਾ ਇਹੋ ਕੁਝ ਹੀ ਹੋਣਾ।
ਪਰ ਹੋਣੀ ਉਹਨਾਂ ਦੀ ਵਧੀਆ ਵਾ।
ਹਾਂ, ਇਹ ਆ ਨੂੰ ਗਾ, ਉਹ ਨਾ, ਨਾ ਭਾਈ, ਹੁਣ ਜ਼ੋਰ ਨਾਲ ਘੁਮਾ ਦੇ, ਜ਼ੋਰ ਨਾਲ ਏਦਾਂ। ਜ਼ੋਰ ਨਾਲ ਘੁਮਾ, ਜ਼ੋਰ ਨਾਲ, ਜ਼ੋਰ ਨਾਲ ਘੁਮਾ, ਜ਼ੋਰ ਚ ਘੁਮਾ ਸਹੀ, ਜ਼ੋਰ ਚ, ਏਦਾਂ ਹੀ ਜ਼ੋਰ, ਜ਼ੋਰ ਚ। ਪੈਰ ਪੁਰ ਲਿੰਬ ਲਏ। ਲਾ ਕਿਰਨ ਦੀ ਪੰਜੀਰੀ ਵਾਸਤੇ ਹੁਣ ਘਿਓ ਲੱਗੇ ਆ ਕੱਢਣ ਆਪਾਂ, ਮੈਂ ਤੇ ਮੰਮੀ। ਦੂਜਾ ਪਤੀਲਾ ਹੁਣ ਵਰਤ ਲਿਆ, ਮੁੜ ਕੇ ਇਹ ਚ ਵੀ ਨਾ ਨਿਕਲਿਆ, ਫਿਰ ਗਵਾਂਢੀਆਂ ਘਰੋਂ ਲਿਆਉਣਾ ਪਤੀਲਾ, ਕਿ ਨਹੀਂ ਮੰਮੀ? ਏਦਾਂ ਹੀ ਆ ਨਾ? ਲੈ ਵੀ ਕੱਢਤਾ ਜੇ ਮੱਖਣ ਓਏ ਸਿੰਘ ਸਾਹਿਬ ਨੇ। ਠੀਕ ਹੈ, ਤੇ ਮੈਂ ਤੇ ਕਿਲੋ ਨਿਕਲ ਆਊ ਕਿ ਨਹੀਂ ਮੰਮੀ? ਹੈ ਮੰਮੀ? ਮੈਂ ਕਿਲੋ ਨਿਕਲ ਆਊ ਕਿ ਨਹੀਂ?
ਨਹੀਂ, ਕਿਲੋ ਦੀ ਨਿਕਲਣਾ ਨੀ। ਗੜਵੀ ਨਹੀਂ ਨਾ ਭਰੀ, ਅੱਧੀ ਸੀ ਨਾ।
ਗੜਵੀ ਅੱਧਿਓਂ ਜ਼ਿਆਦਾ ਸੀ, ਇੰਨੀ ਕੁ ਨਹੀਂ ਸੀ, ਥੋੜ੍ਹੀ ਜਿਹੀ ਬਸ। ਪੋਟਾ ਕੁ ਇੰਚੀ ਕੁ।
ਤਿੰਨ ਕੁ ਪਾ ਪਾਈ।
ਤਿੰਨ ਪਾ? ਚਲੋ ਠੀਕ ਹੈ। ਮੈਂ ਮੰਮੀ ਵਾਹਵਾ ਜਣਿਆਂ ਦੇ ਕਮੈਂਟ ਆਉਣ ਡੇ ਸੀ ਤੇ ਕਹਿੰਦੇ ਤੁਸੀਂ ਕੰਜੂਸ ਬੜੇ, ਕਿਰਨ ਦੀਦੀ ਨੂੰ ਪੰਜੀਰੀ ਨਹੀਂ ਦਿੱਤੀ। ਮੈਂ ਕਿਹਾ ਭਰਾਵਾ ਗਰਮੀ ਬੜੀ ਇਹੋ ਜਿਹੀ ਗਰਮੀ 'ਚ ਖਵਾ ਕੇ ਤੇ ਬੰਦਾ ਤੇ ਊਂ ਬੇਹੋਸ਼ ਹੋ ਜੂ ਖਾ ਕੇ ਪੰਜੀਰੀ, ਇੰਨੀ ਗਰਮ।
ਕਾਕੇ ਨੂੰ ਅੱਗੇ ਪੀਲੀਆ ਹੋ ਗਿਆ ਸੀ ਤਾਂ ਕਰਕੇ।
ਅਸੀਂ ਰੁਕੇ ਸੀਗੇ ਤੇ
ਅਸੀਂ ਸਾਡੀ ਆਪਣੀ ਧੀ ਆ, ਅਸੀਂ ਦੇ ਹੀ ਦੇਣੀ ਆ।
ਤੇ ਹੁਣ ਦੇਵਾਂਗੇ ਆ, ਬਸ ਹੋ ਸਕਦਾ 10-15 ਦਿਨ ਲੰਘ ਜਾਣ ਹੋਰ ਆ ਗਰਮੀ ਦੇ, ਦੇ ਦਾਂਗੇ ਉਹਨੂੰ, ਇਦਾਂ ਦੀ ਕੋਈ ਚੱਕਰ ਨਹੀਂ ਆ।
ਹੋਰ ਇੰਨਾ ਕੁ ਅਸੀਂ ਕਰਨ ਡਏ, ਅਸੀਂ ਪੰਜੀਰੀ ਤੋਂ ਰਹਿਣ ਦੇਣੀ ਸੀ, ਕਿ ਨਹੀਂ?
ਸਹੀ ਗੱਲ ਹੈ।
ਏਸੀ ਦਾ ਪਾਣੀ ਡਿਆ ਲੀਕ ਹੋਣ। ਆਹ ਪਾਈਪ ਤੋਂ ਇਹਦੇ ਵਿੱਚ ਐਂ ਫਸਾਈ ਹੁੰਦੀ ਆ ਤੇ ਆਹ ਪਾਈਪ ਦੇ ਵਿੱਚ ਨਾ ਕੁਛ ਨਾ ਕੁਛ ਫਸ ਗਿਆ ਲੱਗਦਾ। ਪਾਣੀ ਨਾ ਬੈਕ ਆਈ ਜਾਂਦਾ, ਇਦਾਂ ਕਰਕੇ ਫਸਾਈ ਜਾਂਦਾ। ਆਹ ਮੇਰੇ ਵਾਲਾ ਕਮਰੇ ਦਾ ਏਸੀ ਦਾ ਵੀ ਅੰਡਰਗਰਾਉਂਡ ਕੀਤਾ ਹੈ। ਮੈਂ ਮਿਆਨੀ 'ਚ ਬੈਠਾ ਇਸ ਟਾਈਮ। ਆਹੋ, ਮੈਂ ਮਿਆਨੀ ਜਿਹਦੇ ਵਿੱਚ ਬੈਠਾ ਹੋਇਆ। ਇਹਨੂੰ ਮਤਲਬ ਆਹ ਦਰਵਾਜ਼ੇ ਲੱਗੇ ਇੱਧਰ ਤੇ ਇੱਧਰ ਦਰਵਾਜ਼ੇ ਲੱਗੇ, ਬੰਦ ਹੋ ਜਾਂਦੀ ਹੈ। ਬਸ ਇਹਦੇ ਵਿੱਚ ਵਿੱਚ ਹੀ ਆ, ਅੰਡਰਗਰਾਉਂਡ ਹੀ ਕੰਮ ਕੀਤਾ ਹੈ ਸਾਰਾ ਸਿਸਟਮ। ਆਹ ਲਾਇਆ ਹੋਇਆ ਜੁਗਾੜ, ਜਿਹਨੂੰ ਕੀ ਕਹਿ ਦਿੰਦੇ ਆ, MCB ਕੀ ਕਹਿੰਦੇ ਆ। ਤੇ ਆਹ ਪਾਣੀ ਵਾਲਾ ਪੈਪ ਹੁਣ ਇਹਦੇ ਵਿੱਚ ਨਾ ਪ੍ਰੈਸ਼ਰ ਮਾਰਦੇ ਆ ਹਵਾ ਦਾ, ਜਿਹੜਾ ਵਿੱਚ ਕੂੜਾ ਕਾੜਾ ਉਹ ਨਿਕਲ ਜੂ ਅੱਗੇ ਨੂੰ, ਕਿਉਂਕਿ ਇੱਥੋਂ ਬਾਹਰ ਨੂੰ ਆਈ ਜਾਂਦਾ ਪਾਣੀ ਹੁਣ। ਬਾਕੀ ਠੀਕ ਕੰਮ ਆ, ਉਹ ਉਧਰ ਜਾਣ ਡਿਆ ਸਿੱਧਾ, ਉਹ ਉੱਥੇ ਜਾਣ ਡਿਆ ਪਾਣੀ। ਤੇ ਉਹ ਉੱਥੇ ਗਿਆ। ਉਹ ਬੈਠੀ ਸੰਦੀਪ। ਹਾਂਜੀ, ਇਹਨੇ ਕੁੜੀ ਨੇ ਨਾ ਬੜਾ ਸਤਾਇਆ ਈ। ਕੀ ਆਂਦੀ ਏ? ਹਾਂ, ਕਿਆ? ਮੈਂ ਵੜਿਆ ਸੀਗਾ ਆਹ ਵਾਲੀ ਮਿਆਨੀ ਚ, ਆਹ ਵਾਲੀ ਚ। ਇੱਥੇ ਕੈਂਚੀ ਵਾਲੀ ਪੌੜੀ ਲਾ ਕੇ ਨਾ ਤੇ ਫੇਰ ਇਹ ਚ ਵੜਿਆ ਸੀਗਾ। ਆ ਉਹ ਘੁੱਟ ਕੇ ਆ ਮੇਰਾ ਧੀ ਰਾਣੀ, ਇਹ ਮੇਰੀ ਧੀ। ਕਰ ਦਿੱਤਾ ਹੈ ਸਹੀ। ਨਿੱਕਾ ਮੋਟਾ ਕੰਮ ਤੇ ਚਲੋ ਆਪ ਹੀ ਕਰ ਲਈਦਾ ਆ, ਜਿਹੜਾ ਪਤਾ ਆ ਵੀ ਆਪੇ ਹੋ ਜਾਣਾ ਉਹ ਕਰ ਲਈਦਾ ਆ, ਵੀ ਕੱਲ੍ਹ ਹੀ ਪੈਸੇ ਆਪਣਾ ਬਾਹਰ ਦੇਣੇ ਆ। ਤੇ ਇੱਧਰ ਘਿਓ ਵੇਖ ਲਓ, ਅੱਧਾ ਪੌਣਾ ਕਿਲੋ ਨਿਕਲ ਹੀ ਆਇਆ ਵੈਸੇ, ਤੇ ਕਿਲੋ ਆਪਾਂ ਪਹਿਲਾਂ ਜੋੜਿਆ ਵਾ। ਕਿਲੋ ਕੁ ਘਿਓ ਆਪਣੇ ਕੋਲ ਪਹਿਲਾਂ ਹੈਗਾ ਆ ਤੇ ਕਿਲੋ ਇਹ ਹੋ ਜਾਣਾ, 2 ਕਿਲੋ, ਤੇ ਹੋ ਸਕਦਾ ਹੈ ਅੱਧਾ ਕਿਲੋ ਜਾਂ ਕਿਲੋ ਹੋਰ ਲਿਆਉਣਾ ਪਿਆ ਤੇ ਲੈ ਆਵਾਂਗੇ, ਅੱਵਲ ਤੇ ਲੋੜ ਪੈਣੀ ਨਹੀਂ, 2 ਕਿਲੋ ਘਿਓ ਵਾਧੂ ਆ। ਓ ਤੇਰੀ, ਕਰ ਗਿਆ, ਕਰ ਗਿਆ, ਕਾਲਜਾ ਕਰ ਗਿਆ, ਕਾਲਜਾ, ਕਾਲਜਾ ਕਰ ਗਿਆ। ਫੋਲਡਿੰਗ ਮੰਜਾ ਸਾਡਾ ਬਣ ਗਿਆ, ਬਣਾ ਲਿਆਂਦਾ, ਡੈਡੀ ਪਏ ਉੱਤੇ ਲੰਮੇ ਹੁਣ। ਹੁਣ ਨਾ ਕੰਮ ਕਰਦੇ ਕਦੇ, ਇਹਨੂੰ ਨੀਂਦ ਨਹੀਂ ਆਉਣ ਡਈ। ਹਾਂ, ਇਹਨੇ ਝੂਮਰ ਦਾ ਨਾ ਰਿਮੋਟ ਫੜ ਕੇ ਰੱਖਿਆ, ਬਾਬਾ ਜੀ ਦੇ ਕਮਰੇ ਤੇ ਝੂਮਰ ਆ ਤੇ ਉਹਦਾ ਰਿਮੋਟ ਆ ਇਹ। ਬੰਦ ਕਰ ਦੇ ਟੀਵੀ ਹੁਣ, ਹੁਣ ਕਹਿਣਾ ਮੈਚ ਕੋਈ ਵੇਖਣ ਡਿਆ। ਸਭ ਫੋਨ ਫੜ ਕੇ ਬੈਠੇ ਨੇ। ਇੱਥੇ ਆਈ ਨੀ ਤੁਹਾਡੇ ਲਾਗੇ ਰਿਮੋਟ, ਉਧਰ ਆ ਸੰਦੀਪ ਹੋਣਾਂ ਲਾਗੇ। ਗੁੜੀਆ ਨੇ ਸੌਣਾ ਅੱਜ ਮੇਰੇ ਲਾਗੇ, ਇੱਥੇ ਸੌਣਾ ਤੂੰ, ਇੱਧਰ ਮੇਰੇ ਲਾਗੇ, ਇੱਥੇ ਸੌਣਾ ਇਹਨੇ, ਇੱਥੇ ਮੇਰੇ ਲਾਗੇ ਸੌਣਾ, ਮੰਮਾ ਲਾਗੇ ਨਹੀਂ। ਨਾ ਨਾ, ਤੂੰ ਉਹਦੇ ਲੱਤਾਂ ਮਾਰ ਦਿੰਦੀ ਏ, ਮੈਨੂੰ ਪਤਾ ਹੈ। ਇੱਥੇ ਆ, ਪਹਿਲਾਂ ਵੱਛੀ ਵਾ, ਪਹਿਲਾਂ ਪਾਰੀ ਕਰ, ਪਾਰੀ ਕਰ ਪਹਿਲਾਂ, ਪਹਿਲਾਂ, ਪਹਿਲਾਂ। ਹਾਂ, ਤੂੰ ਮੰਮਾ ਦੇ ਨਾ ਲੱਤ ਨਾ ਢਿੱਡ 'ਚ ਮਾਰ ਦੇ ਪੁੱਤ, ਤੂੰ ਇੱਥੇ ਮੇਰੇ ਲਾਗੇ ਸੌਣਾ, ਠੀਕ ਹੈ? ਆਏ ਨਹੀਂ ਕਿਤੇ ਹੋਰ ਕਰ ਦੇ। ਬਸ ਚੱਲ ਜਾਓ, ਏਸੀ ਲਾ ਦੋ। ਬੜਾ ਬੀਬਾ ਪੋਤੀ ਮੇਰਾ। ਘਰ ਦੀਆਂ ਰੌਣਕਾਂ ਆ ਇਹ। ਤੇ ਚੂਚੇ ਕਰਦਾ, ਚੂਚੇ ਮਾਚੇ। ਡੈਡੀ ਦੇ ਹੱਥ 'ਚ ਰਿਮੋਟ ਕੀ ਹੈਗਾ, ਮੈਨੂੰ ਲੱਗਦਾ ਰਿਮੋਟ ਤੋੜ ਦੇਣਾ ਖਣੀ। ਹਾਂਜੀ ਭਰਾਵਾ, ਰਹਿਣ ਦੇ, ਟਿਕਿਆ ਕਿ ਨਹੀਂ? ਹਾਂਜੀ, ਹਾਂਜੀ, ਹਾਂਜੀ।
ਲੈ, ਫੜਾ ਦੇ ਭਰਾ ਤੇਰਾ, ਤੁਹਾਡੇ ਕੋਲ ਨਹੀਂ ਚੱਲਣਾ, ਫੜਾ ਦੇ। ਹੁਣ ਚੱਲ ਜਾਣਾ, ਹੁਣ ਮੇਰੇ ਹੱਥ ਲੱਗ ਗਏ ਡੈਡੀ ਜੀ, ਹਾਲ ਕਰੋ, ਚੱਲ ਜਾਣਾ ਹੁਣ, ਵੇਖੀ, ਚਲਾਓ ਚਲਾਓ, ਚੱਲ ਜਾਣਾ। ਇੱਕ ਕੰਮ ਕਰੋ ਨਾ ਜਾਂ ਉਹ ਵੇਖਿਆ ਚੱਲ ਗਿਆ ਕਿ ਨਹੀਂ?
ਹਾਈ।
ਉਹਨਾਂ ਚੱਲਿਆ ਕਿ ਨਹੀਂ, ਦੱਸ ਹੁਣ ਡੈਡੀ।
28 ਤੇ ਗਈ ਆ, ਕੀ ਆ?
ਠੰਡ ਮੈਨੂੰ ਲੱਗਣ ਤੂੰ ਗੰਜਾ ਪਿਆ।
ਸਿਰ ਚੱਟੀ ਤੇ ਤੈਨੂੰ ਠੰਡ ਹੋਣੇ ਤੇ ਮੈਂ।
28 ਤੇ ਲੱਗਾ ਤਾਂ ਹੈਗਾ ਹੁਣ, 28 ਤੇ ਕਰਤਾ ਨਾ, ਬਸ ਠੀਕ ਆ, ਹੁਣ ਕੀ ਇਹ ਤੋਂ ਘੱਟ ਕੀ ਕਰਨਾ। ਬੜੇ ਜਾਣੇ ਕਹਿੰਦੇ ਹਰਗੁਣ ਦਾ ਜ਼ਿਆਦਾ ਵਲੌਗ ਬਣਾਇਆ ਕਰੋ, ਫਿਰ ਮੈਂ ਹਰਗੁਣ ਦਾ ਵਲੌਗ ਬਣਾਉਂਦਾ, ਲੈ।
ਚੀਕਦੀ ਹਰਗੁਣ ਦਾ ਬਣਾ ਲਓ।
ਚਾ।
ਹਰਗੁਣ, ਹਰਗੁਣ। ਬੱਲੇ ਬੱਲੇ ਬੱਲੇ। ਤੇਰੀ ਤੇਰੀ।
ਉਹ ਤੇਰਾ ਭਲਾ। ਮੂੰਹ ਬਣਾਉਣ ਡਿਆ ਕਾਕਾ।
ਉਹ ਵੇਖੀ ਥੱਲੇ ਨਾ ਚੱਲ ਜੇ ਕਿਤੇ।
ਕਿੱਦਾਂ ਦਾ ਮੁਖੜਾ ਬਣਾਇਆ?
ਬੱਚੇ ਹੱਥ ਨਹੀਂ ਲਾਉਣ ਦਿੰਦੀ।
ਕਿੱਦਾਂ ਦਾ?
ਰੋਜ਼ ਮੈਂ ਵਲੌਗ ਵਿੱਚ ਨਾ ਸਾਨੇ, ਰੋਜ਼ ਮੈਂ ਸਾਰਿਆਂ ਨੂੰ ਕਹਿਣਾ, ਕੋਈ ਵਧੀਆ ਜਿਹਾ ਇੰਜੈਕਸ਼ਨ ਭੇਜੋ ਇਹਨੂੰ, ਨਾ ਇੰਜੈਕਸ਼ਨ ਲਾਉਣਾ ਹਰਗੁਣ ਨੂੰ, ਇਹ ਸ਼ੈਤਾਨੀ ਬੜੀ ਕਰਦੀ ਹੈ। ਕੀ ਲਾਉਣਾ ਭਲਾ?
ਲਾ ਦੇ, ਲਾ ਦੇ, ਲਾ ਦੇ।
ਇੰਜੈਕਸ਼ਨ।
ਮੈਂ ਡਾਕਟਰ ਕੋਲ ਦਵਾਈ ਲੈਣ ਗਈ ਹਾਂ। ਦਵਾਈ ਲਈ ਆ? ਅੱਛਾ, ਕੀ ਹੁੰਦਾ? ਲੱਤਾਂ ਪੀੜ ਹੁੰਦੀਆਂ ਈ? ਲੱਤਾਂ ਪੀੜ ਹੁੰਦੀਆਂ ਈ?
ਭੂਈ ਦਾ ਕਾਕਾ ਕਿੱਡਾ ਕੁ, ਇਹ ਦੱਸ ਦੇ।
ਅੱਛਾ।
ਇੰਨਾ।
ਤੂੰ ਚੁੱਕਿਆ ਸੀ ਭੂਈ ਦਾ ਕਾਕਾ?
ਚਾਹ ਕਦੋਂ ਪੀਣੀ?
ਚਾਹ।
ਨਹੀਂ, ਦੁੱਧ ਕਦੋਂ ਪੀਣਾ?
ਚਾਹ ਕਦੋਂ ਪੀਣੀ?
ਚਾਹ ਕਦੋਂ, ਦੁੱਧ ਕਦੋਂ ਪੀਣਾ?
ਚਾਹ ਕੇ ਚਾਚੇ ਇਹਨੀ ਕਿੰਨੀ ਖੁਸ਼ ਹੁੰਦੀ ਹੈ।
ਚੱਲੀ।
ਛਾਲ ਮਾਰ ਦੇ।
ਉਹ ਤੇਰੀ ਵੇਖਿਆ ਈ, ਡਰਦੀ ਨਹੀਂ ਮਾਸਾ ਵੀ ਕਿਤੇ। ਟੌਰ ਚਾ ਕੇ ਆਪਣੀ ਮਸਤੀ ਚ।
ਨਾ।
ਮੰਜਾ ਜੇ ਬਣ ਕੇ ਹੀ ਆਇਆ ਈ ਤੇ ਜੇ ਟੁੱਟੂਗਾ ਉਦੋਂ ਸਾਹ ਲੈਣਾ। ਰਹਿੰਦਾ ਹੁੰਦਾ ਇਹਨੇ ਤੋੜ ਦੇਣ ਲੱਗਦਾ। ਲੈ ਲੈ।